ਬੋਲੇਂਗੀ ਤੈਨੂੰ ਹੀ ਕਹਿਣਗੇ ਬੇਬੇ ਕੀ ਕੁਛ ਬੋਲੀ ਜਾਂਦੀ ਤੂੰ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡੀ ਆਪਣੀ ਸੀਬੋ ਬੇਬੇ। ਦੇਖਦੇ ਹਾਂ ਅੱਜ ਵਲੋਗ 'ਚ ਕੀ ਬਣਦਾ।
ਬਣਨਾ ਕੀ ਆ, ਜਿਹੜਾ ਕੁਛ ਬਣਾਉਂਗੀਆਂ ਉਹੀ ਬਣ ਜੂਗਾ।
ਉਹ ਬਣ ਗਿਆ।
ਬਣਾਉਂਦੀ ਰਹਿੰਦੇ, ਜੇ ਕੁਝ ਬਣੂਗਾ ਫੇਰ ਹੀ ਹੈ।
ਹਾਂ।
ਹੈ
ਅੱਜ ਬੇਬੇ ਦੀ ਆਵਾਜ਼ ਥੋੜੀ ਜਿਹੀ ਦਬ ਆ ਕਿਉਂਕਿ ਹਾਂਜੀ,
ਹਾਂ, ਅੱਜ ਮੈਂ ਹੋ ਰਹੀ ਹਾਂ ਬਿਮਾਰ ਹੈ। ਤੈਨੂੰ ਪਤਾ ਹੀ ਹੈ ਹੁਣ ਤਾਂ ਆ ਕੇ ਜਦੋਂ ਬੁਢੇਪਾ ਆਉਂਦਾ ਗਾ, ਛੱਤੀ ਰੋਗ ਲਿਆਉਂਦਾ। ਹੁਣ ਤਾਂ ਬੁਢੇਪਾ ਆ ਗਿਆ, ਛੱਤੀ ਰੋਗ ਲਿਆਂਦੇ।
ਇਹ ਤਾਂ ਹੈਗਾ। ਹੂੰ।
ਕਦੇ ਕੁਛ ਦੁਖਦਾ, ਕਦੇ ਕੁਛ ਦੁਖਦਾ, ਰੋਜ਼ ਦੁਖਦਾ ਹੀ ਰਹਿੰਦਾ।
ਅੱਜ ਅਤਰੋ ਚੱਤਰੋ ਕੀ ਸੁਣਾਉਣਗੀਆਂ?
ਬਸ ਪੰਜਾਹ ਸਾਲ, ਪੰਜਾਹ ਸਾਲ ਦੀ ਉਮਰ ਟੱਪ ਗਈ, ਬਸ ਫਿਰ ਰੋਗ ਹੀ ਰੋਗ ਹੈ।
ਹਾਂ, ਗੱਲ ਪੱਕੀ ਹੈ।
ਹੈ ਨੀ
ਸੋਡੀ ਤਾਂ ਅਤਰੋ ਚੱਤਰੋ ਦੀ ਜੋੜੀ ਲੱਗਦੀ ਆ।
ਹੋਰ
ਉਹੀ ਬਣਾਤੀ ਸਾਡੀ ਤਾਂ ਜੋੜੀ ਯਾਤਰਾ ਯਾਤਰਾ ਦੀ।
ਦੇਖਦਾ ਸਹੀ, ਸਾਡੀ ਜੋੜੀ ਸਦਾ ਸਲਾਮਤ ਰੱਖੇ ਰੱਬ।
ਹਾਂ
ਯਾਰ ਇਹ ਤਾਂ ਹੈਗਾ ਹੀ ਆ।
ਮੌਜ ਹੀ ਲੈ, ਹੱਦ ਹੋ ਗਈ।
ਹਾਂ, ਤਰੋ ਚਾਤਰੋ
ਹਾਂ, ਪਰ ਅਤਰੋ ਚੱਤਰੋ ਦਾ ਮੁਕਾਬਲਾ ਤਾਂ ਸਾਥੋਂ ਕਾਹਨੂੰ ਹੁੰਦਾ ਹੈ।
ਸਾਤੋਂ ਕਿੱਥੇ ਹੁੰਦਾ ਉਹਨਾਂ ਦਾ ਮੁਕਾਬਲਾ ਤਾਂ।
ਹਾਂ, ਉਹ ਤਾਂ ਨਹੀਂ ਅਸੀਂ ਬਣ ਸਕਦੇ।
ਹਾਂ,
ਹਾਂ
ਕਿਉਂ, ਬਣਨ ਨੂੰ ਕੀ ਆ?
ਨਾ ਨਾ, ਉਹ ਵੀ ਨਹੀਂ।
ਨਾ, ਪਰ ਮਾੜਾ ਜਿਹਾ ਤਾਂ ਬੋਲ ਸਕਦੇ ਮੈਂ ਉਹਦੇ ਵਾਂਗੂ, ਉਹ ਜਿਹੜਾ ਮਨੁੱਖਿਆਂ ਵਾਲਾ ਬੋਲਦਾ ਹੁੰਦਾ।
ਅੱਛ- ਅੱਛਾ, ਬੀਬੋ।
ਅਭੀ ਬਬੂਆ ਲੈ ਨੀ ਜਾ, ਵੱਡਿਆਂ ਨੇ ਕੀ ਹਾਲ ਕੀਤਾ, ਹਾਂ ਸ਼ਰਮ ਲਾ ਰੱਖੀ ਆ ਲੋਕਾਂ ਨੇ ਜਮਾਈ।
ਹੂੰ। ਲੈ ਚੱਕ ਤੇ ਫੱਟੇ ਲੈ।
ਚੱਕ ਤੇ ਫੱਟੇ ਬੇਬੇ ਨੇ ਹੋਰ।
ਫੇਰ ਅਤਰੋ ਚੱਤਰੋ ਕੀ ਰਹਿ ਗਈਆਂ ਪਿੱਛੇ?
ਹਾਂ,
ਮੈਂ ਕਿਹਾ ਤੇ ਭਾਂਡੇ ਖਸਮ ਨੂੰ ਵੀ ਕੱਖ ਲਿਆਈ, ਜਮਾਂ ਨੀ ਆਖੇ ਲੱਗਦਾ, ਮਰ ਜਾਣਾ, ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦਾ।
ਚੱਕ ਮਾਰਤੀ ਆ ਬੇਬੇ ਡਾਇਲਾਗ।
ਉਹ ਫਿਰ ਟੋਲੀ 'ਚ ਬਹਿ ਗਿਆ ਜਾ ਕੇ ਵਿਚਾਰਾ ਉਹਦੀ 'ਚ। ਮੈਂ ਕਿਹਾ ਟੋਲੀ 'ਚ ਬਹਿ ਗਿਆ।
ਚਲੋ ਫੇਰ ਹੁਣ ਅੱਜ ਕੋਈ ਗਾਣਾ ਸੁਣਾਓ।
ਕੀ ਸੁਣਾਈਏ?
ਕੱਢੋ ਆਪਦੀਆਂ ਪੁਰਾਣੀਆਂ ਲੀਲਕਾਂ।
ਅੱਛਾ, ਗਾਣਾ ਸੁਣਾਈਏ ਕਿ ਗੀਤ?
ਗੀਤ ਸੁਣਾ ਦਿਓ ਚਾਹੇ ਪੁਰਾਣਾ ਗਾਣਾ ਸੁਣਾ ਦਿਓ, ਤੁਹਾਡੀ ਇੱਛਾ, ਚਾਹੇ ਦੋਏ ਸੁਣਾ ਦਿਓ।
ਅੱਛਾ, ਪੁਰਾਣਾ ਗਾਣਾ ਕੀ ਕੀ ਸੁਣਾਈਏ ਤੈਨੂੰ ਗੀਤ ਹੁਣ ਅਸੀਂ ਹੈ?
ਹੁਣ ਵਿਆਹ ਨਹੀਂ ਕੋਈ ਮੰਗ, ਹੁਣ ਤਾਂ ਵਿਆਹ ਵੀ ਹੋ ਹਟਿਆ ਮੰਗੇ ਦਾ ਹਨਾ।
ਹਾਂ
ਨਹੀਂ ਮੰਗੇ ਦੇ ਵਿਆਹ ਦੀ ਗਾ ਆਉਂਦੇ ਕੋਈ।
ਹਾਂ, ਸੱਚੀ ਗੱਲ ਹੈ।
ਚਲੋ ਕੋਈ ਨਾ, ਦੂਜੇ ਦੇ ਵਿਆਹ
ਇਹ ਤਾਂ ਕਹਿੰਦੇ
ਉਹਦੀ ਸੁਣਾ ਦਿੰਦੇ ਆ ਆਪਾਂ ਇਹੀ ਰਾਂਝੇ ਦੀ, ਕੋਈ ਪਰਦੇਸੀ ਜੋਗੀ ਆ ਲੱਥੀ ਨੀ,
ਦੀ ਤਿਆਰੀ ਕਰ ਲਓ।
ਹਾਂ, ਠੰਡੀ ਠੰਡੀ ਛਾਂ,
ਅੰਬਾਂ ਦੀ ਤੂਤਾਂ ਠੰਡੀ ਠਾਮੀ ਛਾਂ ਛਾਂ। ਚੱਲ। ਅੰਬਾਂ ਤੇ ਤੂਤਾਂ ਦੀ ਠੰਡੀ ਠੰਡੀ ਛਾਂ ਛਾਂ ਨੀ, ਕੋਈ ਪਰਦੇਸੀ ਜੋਗੀ ਲੱਥੇ ਨੀ, ਕੋਈ ਪਰਦੇਸੀ ਜੋਗੀ ਲੱਥੇ ਨੀ।
ਅੰਬਾਂ ਤੇ ਤੂਤਾਂ ਦੀ ਠੰਡੀ ਠੰਡੀ ਛਾਂ ਛਾਂ ਨੀ, ਕੋਈ ਪਰਦੇਸੀ ਜੋਗੀ ਆ ਲੱਥੇ ਨੀ, ਕੋਈ ਪਰਦੇਸੀ ਜੋਗੀ ਆ ਲੱਥੇ ਨੀ। ਮੈਂ ਦੋ ਕਹਿਣ ਲੱਗੀ ਸੀ।
ਠੀਕ ਹੈ
ਹੂੰ, ਵੈਰੀ ਗੁੱਡ। ਬਸ ਇੰਨਾ ਕਾ।
ਨਾ?
ਫੇਰ ਅੱਗੇ ਚੱਲਿਆ ਕਰੋ,
ਇਹਦਾ ਬਹੁਤ ਵੱਡਾ ਇਹ ਤਾਂ।
ਇਸ ਜੋਗੀ ਦੇ ਸੋਹਣੇ ਸੋਹਣੇ ਨੈਣ ਨੈਣ ਨੀ।
ਠੀਕ ਹੈ ਨਾ ਪੁੱਛਿਆ ਕਰੋ।
ਚੱਲ।
ਨੈਣ ਨੈਣ
ਬਸ ਚੱਲੀ ਜਾਇਆ ਕਰੋ।
ਇਸ ਜੋਗੀ ਦੇ ਸੋਹਣੇ ਸੋਹਣੇ ਨੈਣ ਨੈਣ ਨੀ, ਸੁਰਮਾ ਸਲਾਈ ਜੋਗੀ ਰਹੇ ਨੀ, ਸੁਰਮਾ ਸੜਾਈਆਂ ਜੋਗੀ ਰਹੇ ਨੀ।
ਜੋਗੀ ਦੇ ਸੋਹਣੇ ਸੋਹਣੇ ਨੈਣ ਨੈਣ ਨੀ, ਸੁਰਮਾ ਸੁਲਾਈਏ ਜੋਗੀ ਨੀ ਸੁਰਮਾ ਸੜਾਈ ਜੋਗੀ ਪਰ ਨੀ।
ਆਏ ਤਾਂ ਸਾਰੇ ਦਿਨ ਚ ਪੂਰਾ ਨਹੀਂ ਹੁੰਦਾ
ਹਾਂ, ਇਹ ਤਾਂ ਬਹੁਤ ਹੈ,
ਅੱਛਾ, ਫੇਰ ਤਾਂ ਵਧੀਆ।
ਹੈਂ।
ਇਹੋ ਜਿਹੇ ਸੁਣਾਇਆ ਕਰੋ।
ਇਹ ਤਾਂ ਬਹੁਤ ਵੱਡਾ ਹੈ।
ਹੂੰ, ਠੀਕ ਹੈ।
ਹੂੰ।
ਅੱਜ ਮੇਰੇ ਪੀਰ ਦਾ ਦਿਨ ਹੈ, ਠੀਕ ਹੈ,
ਹਾਂ, ਅੱਛਾ।
ਹੂੰ, ਅੱਜ ਵੀਰਵਾਰ ਆ।
ਵੀਰਵਾਰ ਹੈ। ਮੈਂ ਮੰਨਦੀ ਹਾਂ ਕੋਟਲੇ ਵਾਲੇ ਨੂੰ ਤੇ ਮਹਾਰਾਜ ਸ਼ਾਹ ਨੂੰ।
ਹਾਂ।
ਠੀਕ ਆ।
ਹਾਂ, ਅੱਜ ਤਾਂ ਮੈਂ ਟੱਲੀ ਵਰਗੀ ਹਾਂ ਜਦੋਂ ਉਹਨਾਂ ਦਾ ਨਾਂ ਲੈ ਲੈਂਦੀ ਹਾਂ।
ਹੂੰ, ਇਹ ਤਾਂ ਹੈ ਉਹਦੇ ਬਾਬਿਆਂ ਦੇ ਤੇ ਆ।
ਬਸ ਫੇਰ ਚੱਕ ਦੇ ਫੱਟੇ।
ਹਾਂ,
ਚੱਕਦੇ ਫੱਟੇ ਤਾਂ ਤੈਨੂੰ ਪਤਾ ਹੀ ਹੈ, ਫੱਟੇ ਚੱਕਣੇ ਕਿਹੜਾ ਸੌਖਾ ਹੈ, ਫੱਟੇ ਚੱਕਣੇ ਵਾਲੇ ਔਖੇ ਨੇ
ਔਖੇ ਨੇ, ਔਖੇ ਨੇ।
ਇਹ ਤਾਂ ਹੈਗਾ।
ਹੈਂ। ਸਾਡੇ ਵੇਲੇ ਤਾਂ ਪਹਿਲਾਂ ਇਹੋ ਜਿਹੇ ਗੀਤ ਗਾਇਆ ਕਰਦੀਆਂ ਤੀਆਂ।
ਅੱਗੇ ਤਾਂ ਐਡੇ ਐਡੇ ਗੀਤ
ਹੂੰ।
ਹਾਂ, ਹੁਣ ਹੁਣ ਕਹਿੰਦੇ ਨੇ ਅ, ਲੈ ਲਾ ਦੇ ਡੈਕ ਨੱਚੀ ਕਦਾ ਕਦਾ ਆਏ ਆ।
ਹੁੰਦੇ ਤੇ ਬਾਈ ਇਹ। ਦੇਖ ਨੱਚਾਂਗੇ ਡੀਜੇ ਤੇ, ਡੀਜੇ ਤੇ ਅੱਧੀ ਨੱਚਦੀ ਚੱਲਦੀ, ਉਹ ਨਹੀਂ ਚੱਲਦੀ ਅੱਧੀ ਡੀਜੇ ਤੇ, ਨਾ ਬੋਲੀ ਨਾ ਗੀਤ ਚੱਲ।
ਹੁਣ ਡੀਜੇ ਡੀਜੇ ਨਾ, ਹੁਣ ਨਹੀਂ ਨਾ ਕੋਈ ਬੋਲੀ ਆਵੇ ਨਾ ਕੋਈ। ਜਿਹੜੀਆਂ ਬੋਲੀਆਂ ਹੁਣ ਪਾਉਂਦੀਆਂ ਨੇ ਆਪਦੇ ਜਣੋਂ ਦੀ, ਹੁਣ ਆਹ ਬੋਲੀਆਂ ਵਾਲੀਆਂ ਬੋਲੀਆਂ ਪਾਉਂਦੀਆਂ ਨੇ, ਸਾਡੇ ਅਸੀਂ ਨੇ ਕਿਤੇ ਨੇ ਪੁਰਾਣੇ ਕਰਕੇ ਸਿੱਟੀਆਂ ਨੇ ਬੋਲੀਆਂ।
ਹੂੰ।
ਪਹਿਲਾਂ ਨਹੀਂ ਬੋਲੀਆਂ, ਫੇਰ ਬਸ ਕਰੀ ਜਾਂਦੇ, ਚੱਕੀ ਜਾਂਦੇ ਨੇ।
ਹਾਂ, ਪਹਿਲਾਂ ਵਾਲੀਆਂ ਬੋਲੀਆਂ
ਅੱਗੇ ਤਾਂ ਗੀਤ ਬਹੁਤ ਵੱਡੇ ਵੱਡੇ ਲੀਰਕਾਂ ਵਾਲੇ ਗੀਤ ਹੁੰਦੇ ਤੇ, ਹੁਣ ਕੋਈ ਗੀਤ ਕਿਸੇ ਨੂੰ ਗਾਉਣੇ ਨਹੀਂ ਆਉਂਦੇ ਸੀ।
ਵੱਡੇ ਵੱਡੇ, ਹੁਣ ਗਾਉਣੇ ਨਹੀਂ ਆਉਂਦੇ।
ਹੁਣ ਔਰ ਅਮਨ ਕੇ ਗਾਏ ਹੋਏ ਗੀਤ ਕਿਹੜੇ ਤੇ ਉਹ ਜਮੀ ਨਹੀਂ ਲੈ ਹੈਗੀ ਲੈ ਉਹਨਾਂ ਦੀ।
ਲੈ ਲੱਗਦੀ ਨਹੀਂ ਲੈ ਹਰੇਕ ਦੀ। ਜੇ ਕੋਈ ਪੁਰਾਣਾ ਬੰਦਾ ਹੋਊ ਤਾਂ ਗੀਤ ਗਾਊ।
ਖਰੇ ਕਿਹੜੇ ਚ ਇੱਕ ਵੀਡੀਓ ਚ ਹੈਗੇ ਨੇ ਗੀਤ ਉਹਦੇ, ਖਰੇ ਕਿਹੜੇ ਚ ਗਾਏ ਹੋਏ, ਉਹਦੀ ਲਾਈ ਨਹੀਂ ਹੈਗੀ ਉਹਦੇ ਨਾਲ ਕਿਸੇ ਦੀ।
ਹੂੰ, ਨਾ ਆਏ ਨਹੀਂ ਲੈ ਬਣਦੀ ਹੁੰਦੀ।
ਹਾਂ, ਮੈਂ ਲਾਏ ਤਾਂ ਹੈ ਨਹੀਂ, ਉਹ ਗੀਤ ਵਧੀਆ ਸੀ, ਗੀਤ ਵਧੀਆ ਸੀ, ਉਹ ਲਾਏ ਹੈ ਨਹੀਂ ਉਹ ਚ।
ਬੰਦਾ ਪੁਰਾਣੇ ਨੂੰ ਪੁਰਾਣਾ ਟੱਕਰ ਕੇ ਲੈ ਬਣਾਉਂਦਾ ਹੁੰਦਾ। ਹੂੰ, ਬਾਕੀ ਤਾਂ ਫਿਰ ਤੈਨੂੰ ਪਤਾ ਹੀ ਹੈ ਹੈ ਜਿਹੜੇ ਵਗ ਜਾਂਦੇ ਨੇ ਉਹ ਦੱਸ ਕੇ ਨਹੀਂ ਜਾਂਦੇ ਨਾ।
ਹੂੰ, ਇਹ ਤਾਂ ਹੈ।
ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ ਹੈ, ਜਿਹੜਾ ਕੇਰਾਂ ਬੰਦਾ ਵਿਛੜ ਗਿਆ ਉਹ ਮੁੜ ਕੇ ਆਉਂਦਾ ਨਹੀਂ ਹੁੰਦਾ ਹੈ।
ਹੂੰ ਹੂੰ ਉਹ ਤਾਂ ਕਿੱਥੇ ਆਉਂਦਾ ਸੀ।
ਹਾਂ, ਵੀ ਤਾਂ ਇਹਦਾ ਕਹਿੰਦੇ ਹੁੰਦੇ ਨੇ, ਆਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਵੇ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ।
ਹੂੰ
ਅੱਗੇ ਤਾਂ ਕੌਂ ਬੋਲਦੇ ਹੁੰਦੇ ਹੈ, ਐ ਕਹਿੰਦੇ ਕੌਂ
ਹੂੰ ਕੌਣ
ਹੂੰ।
ਬੋਲਦਾ, ਕੋਈ ਨਾ ਕੋਈ ਆਊਗਾ।
ਬੋਲਦਾ, ਕੋਈ ਆਊਗਾ। ਹੁਣ ਹੁਣ ਕੋਈ ਨਹੀਂ ਰਹੇ ਸੀ, ਬੋਲਣਗੇ ਕਿੱਥੋਂ?
ਹਾਂ, ਹੁਣ ਕੌਏ ਨਹੀਂ ਰਹੇ, ਬੋਲੂਗਾ ਕੀ?
ਅੱਗੇ ਦੇਖ ਚੁੱਲ੍ਹੇ ਮੂਹਰੇ ਸਵਾਹ ਹੁੰਦੀ ਬੈਠੇ ਸੋਈਆਂ ਪਾਈ ਜਾਂਦੀਆਂ, ਕਹਿੰਦੇ ਜੇ ਕੋਈ ਆਊਗਾ।
ਹਾਂ, ਕੋਈ ਆਊਗਾ, ਕੋਈ ਆਊਗਾ।
ਜੇ ਇੱਕ ਲਕੀਰ ਰਹਿ ਜਾਂਦੀ, ਕਹਿੰਦੇ ਕੋਈ ਆਊਗਾ, ਅੱਜ ਤਾਂ ਕੋਈ ਆਊਗਾ, ਕੋਈ ਪਾ ਫਲਾਣਾ ਆਊਗਾ, ਮੇਰਾ ਭਾਈ ਆਊਗਾ।
ਹੁਣ ਕਿੱਥੇ, ਹੁਣ ਤਾਂ ਆਉਣ ਦੀ ਲੋੜ ਨਹੀਂ ਰਹੀ, ਫੋਨਾਂ ਤੇ ਕੰਮ ਹੋ ਜਾ।
ਫੋਨਾਂ ਤੇ ਕੰਮ ਹੁੰਦੇ ਨੇ,
ਜਿਹਨੇ ਕੋਈ ਕੰਮ ਹੈ ਅਗਲਾ ਫੋਨ ਤੇ, ਜਦੋਂ ਕੋਈ ਕੰਮ ਹੈ, ਸਾਲ ਸਾਲ ਭਰ ਅਗਲਾ ਰਿਸ਼ਤੇਦਾਰੀਆਂ ਬੰਦ ਹੋਈਆਂ ਪਈਆਂ ਨੇ, ਹੁਣ ਤਾਂ ਜਾਂਦਾ ਨਹੀਂ ਆਉਂਦਾ ਨਹੀਂ ਕੋਈ ਕਿਸੇ ਦੇ।
ਫੋਨ ਤੇ ਰਿਸ਼ਤੇਦਾਰ। ਪਰ ਹੁਣ ਅੱਗੇ ਜ਼ਿਆਦਾ ਆਉਂਦਾ ਹੈ, ਪਤਾ ਲੱਗਦਾ ਵੀ ਰਿਸ਼ਤੇਦਾਰ ਘਰੇ ਆ ਗਿਆ। ਹੁਣ ਪਹਿਲੀ ਪਤਾ ਲੱਗ ਜੂ ਵੀ ਅੱਜ ਰਿਸ਼ਤੇਦਾਰ ਨੇ ਆਉਣਾ ਆ, ਅੱਜ ਰਿਸ਼ਤੇਦਾਰ ਨੇ ਆਉਣਾ।
ਹਾਂ,
ਅੱਗੇ ਤਾਂ ਉਡੀਕੀ ਜਾਂਦੇ ਹੈ ਨਾ ਵੀ ਇੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਇੰਨੇ ਦਿਨ ਹੋ ਗਏ ਆਈ ਨੂੰ, ਹੁਣ ਕੋਈ ਮਿਲਣ ਆਊਗਾ ਕਿ ਆਪ ਮਿਲਣ ਜਾਵਾਂਗੇ।
ਹੁਣ ਨਹੀਂ, ਨਾ ਨਾ ਨਾ। ਅੱਗੇ ਜੇ ਕੋਈ ਮਰ ਮੁੱਕ ਜਾਂਦਾ ਤਾਂ ਸੁਨੇਹਾ ਲਾਉਣ ਜਾਂਦੇ, ਅੱਡੋ ਅੱਡੀ ਘਰਾਂ ਦੇ ਲੋਕ ਜਾਂਦੇ, ਇੱਕ ਇੱਕ ਬੰਦਾ ਸਾਰੇ ਘਰਾਂ ਦਾ।
ਸੁਨੇਹਾ ਲਾਉਂਦੇ,
ਹੁਣ ਤਾਂ ਫੋਨਾਂ ਤੇ ਬਿੰਦ ਚ ਕਮਾ ਹੱਥ ਨੂੰ ਬੰਦਾ ਫੂਕ ਦਿੰਦੇ ਨੇ।
ਘਰਾਂ ਦੇ ਜਾਂਦੇ।
<laughs> ਆਥਣ
ਫਿਰ ਆਪ ਰੱਖਿਆ
ਚਾਚੀ ਬੰਦਾ
ਦੋ
ਕਰਦੇ।
ਵੀ ਕੀ ਬੰਦਾ ਕੀ,
ਘੰਟਿਆਂ ਚ।
ਹੂੰ।
ਹੁਣ ਤਾਂ ਹੀ ਤਾਂ ਉਹ ਗਾਹਾਂ ਲਾ ਲਾ ਵੀ ਇੱਟ ਏੜਾ ਦੀ ਪੜਛੜ ਇਕੱਠੀ ਹੋ ਜਾਂਦੀ ਹੈ। ਉਹ ਅੱਗੇ ਭੋਗ ਭੂਗ ਤੇ ਆਉਂਦੇ ਬੰਦੇ, ਸਾ- ਲਾ ਲਾ ਸੰਸਕਾਰ ਤੇ ਤਾਂ ਮੇਨ ਮੇਨ ਰਿਸ਼ਤੇਦਾਰੀ ਨੂੰ ਬੁਲਾਉਂਦੇ, ਕੁੜੀਆਂ ਨੂੰ ਹੋ ਜਾਂਦੇ, ਲਾ ਲਾ ਆਪਦੇ ਨਾਨਕੇ ਹੋ ਜਾਂਦੇ ਵੀ ਇਹ ਭੂਆ ਭਾ ਮੇਨ ਹੀ ਬੁਲਾਉਂਦੇ।
ਹਾਂ, ਅੱਗੇ ਭੋਗ ਤੇ ਆਉਂਦੇ ਸੀ। ਹੂੰ।
ਹੁਣ ਤਾਂ ਗਾਹਾਂ ਭੂਆ ਦੀਆਂ ਕੁੜੀਆਂ ਪੜੋਤੀਆਂ ਪੜੋਤੀਆਂ ਸਭ ਇਕੱਠੀਆਂ ਕਰ ਲੈਂਦੇ ਨੇ ਉਹਦੀ ਨਾਲ ਦੀਆਂ ਟਾਈਮ ਤੇ।
ਨਾਲੇ ਤੂੰ ਹੋਰ ਦੇਖ ਲੈ, ਉਦੋਂ ਤੱਕ ਤੀੜ ਇਕੱਠੀ ਹੋ ਜਾਂਦੀ ਹੈ ਭੋਗਾਂ ਤੇ ਤਾਂ, ਜਿਉਂਦੇ ਨੂੰ ਕੋਈ ਮਿਲਣ ਵੀ ਨਹੀਂ ਆਉਂਦਾ।
ਹਾਂ, ਮਿਲਣ ਵੀ ਨਹੀਂ ਕੋਈ ਆਉਂਦਾ, ਪਤਾ ਤੇ ਲਈ
ਮਿਲੇ ਤਾਂ ਪਤਾ ਤਾਂ ਲਈਏ, ਕੋਈ ਪਤਾ ਲੈਣ
ਹੋਰ ਹੋਰ।
ਨਾ ਕੋਈ ਪਤਾ ਲੈਣ ਨਹੀਂ ਆਉਂਦਾ।
ਨਹੀਂ ਆਉਂਦਾ ਕਿਸੇ ਦਾ। ਹਾਂ।
ਆਲਾ ਕਹਿੰਦਾ ਅੱਜ ਪਤਾ ਲੈਣ ਜਾਵਾਂਗੇ, ਮਰੇ ਤੀਏ ਵਗ ਜਾਂਗੇ ਪਰ।
ਆ ਮਰੇ ਦੀ ਵਗ ਜਾਂਗੇ।
ਮਰੇ ਤੇ ਵਗ ਜਾਂਗੇ,
ਹੋਰ।
ਜੇ ਕੋਈ ਦਾ ਆ ਕੇ ਦਾਹ ਕਰਾਇਆ ਹੁੰਦਾ, ਅਗਲਾ ਕਹਿੰਦਾ ਫੁੱਲਾਂ ਤੇ ਛੱਡ, ਹੁਣ ਭੋਗ ਦੀ ਜਾਵਾਂਗੇ।
ਹੁਣ ਭੋਗ ਤੀ ਵਗ ਕੋਈ ਤਾਂ ਤਾਂ ਕਰਾਇਆ ਈ।
ਹੂੰ।
ਦਾਹ ਤਾਂ ਕਰਾਇਆ ਹੀ, ਹੁਣ ਕੀ ਲੋੜ ਹੈ?
ਅੱਗੇ ਵਾਲੇ ਬੰਦੇ ਆਉਂਦੇ,
ਹੁਣ ਪਿਆਰ ਨੀ ਰਿਹਾ, ਹੁਣ ਬੰਦਿਆਂ ਦੀ ਕਦਰ ਨੀ ਰਹੀ ਹੈਗੀ।
ਕਦਰ ਨਹੀਂ ਰਹੀ ਚਾਚੀ,
ਜਮੀ ਨਹੀਂ ਕਦਰ, ਹੁਣ ਤਾਂ ਜਮੀ ਕਦਰ ਨਹੀਂ।
ਹੁਣ ਪੈਸੇ ਦੀ ਉਹ ਹੋ ਗਈ ਭੁੱਖ।
ਹਾਂ, ਪੈਸਾ ਮੁੱਖ ਹੋ ਗਿਆ।
ਪੈਸੇ ਦੀ ਕਦਰ ਰਹਿ ਗਈ ਚਾਚੀ।
ਆਹ ਕੰਮ ਕਰਕੇ ਚੱਲਾਂਗੇ, ਫਲਾਣਾ
ਹੋਰ ਹੋਰ।
ਹਾਂ, ਕੰਮ ਕਰਕੇ
ਕੰਮ ਕਰਕੇ ਚੱਲਾਂਗੇ, ਭਾਵੇਂ ਕੋਈ ਮਰਿਆ ਪਿਆ, ਪਹਿਲਾਂ ਕੱਖ ਵੱਢ ਲਿਆਵਾਂ, ਡੰਗਰਾਂ ਨੂੰ ਪਾਉਣੇ ਨੇ ਆ ਕੇ।
ਹੂੰ।
ਪਾਉਣੇ ਨੇ ਆ ਕੇ, ਆਹ ਕਰਨਾ ਆਹ ਕਰਨਾ।
ਹਾਂ, ਫੇਰ ਚੱਲਾਂਗੇ।
ਇਹ ਤਾਂ ਕਹਿੰਦੇ ਵੀ ਅੱਗੇ ਹੁਣ ਪਹਿਲੀ ਦੋ ਦਿਨ ਪਹਿਲੀ ਪਤਾ ਲੱਗਦਾ ਵੀ ਫਲਾਣੇ ਬੰਦੇ ਨੇ ਰਿਸ਼ਤੇਦਾਰ ਨੇ ਆਪਣੇ ਘਰੇ ਆਊਗਾ।
ਹਾਂ, ਹੁਣ
ਅੱਗੇ ਤਾਂ ਇਹ ਪਤਾ ਲੱਗਦਾ ਰਿਸ਼ਤੇਦਾਰ ਆ ਰਿਹਾ ਅੱਜ, ਦੋ ਦੋ ਦਿਨ ਰਹਿੰਦੇ, ਫਿਰ ਰਿਸ਼ਤੇਦਾਰ ਜਾਂਦੇ ਦੋ ਦੋ ਦਿਨ ਲਾਉਂਦੇ।
ਹੁਣ ਨਹੀਂ, ਅੱਗੇ ਤਾਂ ਆਏ ਦਾ ਪਤਾ ਲੱਗਦਾ ਹੁੰਦਾ, ਹੁਣ ਪਹਿਲਾਂ ਹੀ ਫੋਨ ਆ ਜਾਂਦਾ, ਮੈਂ ਫਲਾਣੇ ਦਿਨ ਆ ਰਿਹਾ ਜਾਂ ਮੈਂ ਅੱਜ ਆ ਰਿਹਾ ਜਾਂ ਤੜਕੇ ਆ ਰਿਹਾ।
ਹਾਂ, ਅੱਗੇ
ਕਿਉਂ ਉਹੀ ਗੱਲ ਹੈ ਕਿ ਸਾਰੇ ਹੀਲੇ ਹੋ ਜਾਂਦੇ ਨੇ।
ਹੋ ਜਾਂਦੇ ਨੇ।
ਅੱਗੇ ਲੋਕ ਅ, ਕੀ ਕਰਦੇ, ਖੰਡ ਘਿਓ ਪਾ ਆਉਂਦੇ, ਘਿਓ ਸ਼ੱਕਰ ਪਾ ਆਉਂਦੇ।
ਹਾਂ, ਪਾਲਦੇ
ਹੁਣ ਸੌ ਆਈਟਮ ਦੁਕਾਨ ਤੋਂ ਫੜ ਕੇ ਲਿਆਉਂਦੇ ਨੇ ਜਦੋਂ ਕੋਈ ਆਉਂਦਾ ਹੈ।
ਫੜ ਕੇ ਲਿਆਉਣੇ ਪੈਂਦੇ ਜਦੋਂ ਕੋਈ ਆਉਂਦਾ ਆ। ਕੁੜੀਆਂ ਨੂੰ ਛੱਡਣ ਜਾਂਦੇ, ਅੱਡਿਆਂ ਤੇ ਛੱਡ ਕੇ ਆਉਂਦੇ ਆ, ਬਸ ਚੜਾ ਕੇ ਆਉਂਦੀਆਂ।
ਹੂੰ। ਕਾਈ ਕਾਈ ਕੁੜੀਆਂ ਇਕੱਠੀਆਂ ਹੋ ਕੇ, ਹਾਂ,
ਨੂੰਹਾਂ ਨੂੰ, ਨੂੰਹ ਵੀ ਲਾ ਲਾ ਸੀ ਪੇਕੀ, ਨੂੰਹ ਵੀ ਪੇਕੀ ਜਾਂਦੀ ਤਾਂ ਵੀ ਛੱਡਣ ਜਾਂਦੀ ਆ।
ਚੂੜੀਆਂ ਚੜਾ।
ਹੁਣ।